ਇੱਥੇ ਬੇਟਾ ਸਾਡਾ ਇੱਕ ਬੇਟੇ ਦੇ ਜਦੋਂ ਜਿੰਦਾ ਸੀ ਉਦੋਂ ਇੱਕ ਕੇਸ ਹੋਇਆ ਸੀਗਾ। ਸਾਡੇ ਗਾਣੇ ਕੁਝ ਬੰਦਿਆਂ ਨੇ, ਸ਼ਰਾਰਤੀ ਅਨਸਰਾਂ ਨੇ ਲੀਕ ਕੀਤੇ ਸੀਗੇ ਔਰ ਔਰ ਉਹਨਾਂ ਨੇ ਸੰਤਾਲੀ ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਵੀ ਦਿੱਤਾ ਸੀਗਾ। ਔਰ ਜੈਲਸੀ ਵੀ ਹੁੰਦੀ ਹੈ, ਤੁਸੀਂ ਕਿਸੇ ਵੀ ਫੀਲਡ 'ਚ ਕੰਮ ਕਰਦੇ ਹੋ ਤਾਂ ਤੁਹਾਡੇ ਜਿਹੜੇ ਕੰਪੀਟੀਟਰ ਹੁੰਦੇ ਉਹ ਤੁਹਾਡੇ ਨਾਲ ਖਹਿੰਦੇ ਤਾਂ ਹੈਗੇ ਨਹੀਂ।
ਸਤਿ ਸ਼੍ਰੀ ਅਕਾਲ ਅੰਕਲ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਅਦਾਲਤ ਦੇ ਵਿੱਚ ਆਏ ਹੋ, ਕੀ ਕਾਰਨ ਹੈ, ਕਿਹਨਾਂ ਕਾਰਨਾਂ ਕਰਕੇ ਆਏ ਹੋ ਜੀ?
ਇੱਥੇ ਬੇਟਾ ਸਾਡਾ ਇੱਕ ਬੇਟੇ ਦੇ ਜਦੋਂ ਜਿੰਦਾ ਸੀ ਉਦੋਂ ਇੱਕ ਕੇਸ ਹੋਇਆ ਸੀਗਾ। ਸਾਡੇ ਗਾਣੇ ਕੁਝ ਬੰਦਿਆਂ ਨੇ, ਸ਼ਰਾਰਤੀ ਅਨਸਰਾਂ ਨੇ ਲੀਕ ਕੀਤੇ ਸੀਗੇ ਔਰ ਉਹਨਾਂ ਨੇ ਸੰਤਾਲੀ ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਵੀ ਦਿੱਤਾ ਸੀਗਾ। ਤਾਂ ਜਦੋਂ ਉਹਨਾਂ ਨੇ ਪਹਿਲਾ ਗਾਣਾ ਅਲਚੈਪੋ ਸਾਡਾ ਲੀਕ ਕਰਤਾ ਸੀ ਤਾਂ ਅਸੀਂ ਇੱਥੇ ਗੁਰੂ ਘਰ ਆਏ ਹੋਏ ਸੀਗਾ ਮੈਂ, ਤਾਂ ਅਸੀਂ ਇੱਥੇ ਕੰਪਲੇਂਟ ਕਰ ਗਏ ਸੀਗੇ ਉਦੋਂ। ਤਾਂ ਉਹੀ ਉਹ ਕੰਪਲੇਂਟ ਦੇ ਆਧਾਰ 'ਤੇ ਜਿਹੜਾ ਚੱਲ ਰਿਹਾ ਕੇਸ ਉਦੋਂ ਦਾ, ਤੇ ਉਹ ਕਾਫੀ ਬੰਦੇ ਕੈਨੇਡਾ ਵੀ ਪਹੁੰਚ ਗਿਆ, ਇੱਕ ਤਾਂ ਕੰਵਰ ਗਰੇਵਾਲ ਦਾ, ਤਾਂ ਬਾਕੀ ਜ਼ਮਾਨਤ ਤੇ ਹੈ, ਇੱਕ ਅੰਦਰ ਵੀ ਹੈ ਹਾਲੇ।
ਮਤਲਬ ਕਿਹੜੇ-ਕਿਹੜੇ ਸਿੰਗਰਸ ਨੇ ਜਿਨ੍ਹਾਂ ਨੇ ਉਹਨਾਂ ਦੇ ਗਾਣੇ ਲੀਕ ਕੀਤੇ ਨੇ, ਕਾਰਨ ਕੀ ਹੈ ਵੀ ਉਹ ਫੇਮ ਲੈਣਾ ਚਾਹੁੰਦੇ ਨੇ?
ਬਿਲਕੁਲ ਜੀ, ਜਦੋਂ ਕੋਈ ਸਿੰਗਰ ਦਾ ਗਾਣਾ ਜ਼ਿਆਦਾ ਚੱਲਦਾ ਹੈ ਨਾ, ਫਿਰ ਦੂਜੇ ਉਹਦੀ ਕਾਪੀ ਕਰਨ ਦੀ ਜਾਂ ਕੋਈ ਉਹ ਤਾਂ ਕੋਸ਼ਿਸ਼ਾਂ ਤੁਹਾਨੂੰ ਪਤਾ ਇੰਡਸਟਰੀ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ।
ਜੀ।
ਔਰ ਜੈਲਸੀ ਵੀ ਹੁੰਦੀ ਹੈ, ਤੁਸੀਂ ਕਿਸੇ ਵੀ ਫੀਲਡ 'ਚ ਕੰਮ ਕਰਦੇ ਹੋ ਤਾਂ ਤੁਹਾਡੇ ਜਿਹੜੇ ਕੰਪੀਟੀਟਰ ਹੁੰਦੇ ਉਹ ਤੁਹਾਡੇ ਨਾਲ ਖਹਿੰਦੇ ਤਾਂ ਹੈਗੇ ਨਹੀਂ ਚਾਰ, ਫਿਰ ਇਹ ਸਾਰੇ ਫੀਲਡ 'ਚ ਇਹੀ ਹਾਲ ਹੈ।
ਤੇ ਤੁਹਾਨੂੰ ਲੱਗਦਾ ਹੈ ਕਿ ਇਨਸਾਫ ਮਿਲੇਗਾ?
ਬਿਲਕੁਲ ਜੀ, ਮੈਂ ਤਾਂ ਆਸਵੰਦ ਹਾਂ, ਤਾਂ ਮੈਂ ਤਾਂ ਉਹਦੇ ਜਿਹੜੀ ਮਰਡਰ ਦਾ ਤਿੰਨ ਸੌ ਦੋ ਦਾ ਕੇਸ ਹੋਇਆ ਉਹਦੀ ਵੀ ਪੈਰਵਾਈ ਕਰ ਰਿਹਾ ਔਰ ਇਹ ਵੀ ਪੈਂਡਿੰਗ ਸੀ, ਇਹਨੂੰ ਵੀ ਕੋਸ਼ਿਸ਼ ਕਰਦਾ ਵੀ ਇਹ ਵੀ ਲੀਕ ਆਵੇ ਕੇਸ।
ਤੇ ਤੁਹਾਨੂੰ ਲੱਗਦਾ ਕਿ ਹਜੇ ਤੱਕ ਜੋ ਹੱਤਿਆ ਦਾ ਕੇਸ ਸੀ, ਸਿੱਧੂ ਮੂਸੇਵਾਲੇ ਦੇ ਮਰਡਰ ਦਾ ਕੇਸ ਸੀ, ਉਹ ਹਜੇ ਤੱਕ ਕਿੱਥੇ ਤੱਕ ਪੁੱਜਿਆ?
ਉਹ ਬਹੁਤ ਸੋਹਣੇ ਤਰੀਕੇ ਨਾਲ ਚੱਲ ਰਿਹਾ, ਤਾਂ ਅਦਾਲਤ ਵੱਲੋਂ ਮਾਨਯੋਗ ਕੋਰਟ ਬਹੁਤ ਧਿਆਨ ਦੇ ਰਹੀ ਹੈ ਔਰ ਬੜੇ ਸਪੀਡ ਨਾਲ ਕੇਸ ਚੱਲ ਰਿਹਾ। ਉਹ ਸਾਰੀਆਂ ਡੇਟਸ ਆ ਜੀ, ਮੇਰੇ ਖਿਆਲ ਚੌਦਾਂ ਦਿਨ ਤੋਂ ਵੱਧ ਤੱਕ ਤੇ ਤਰੀਕ ਨਹੀਂ ਪਈ ਉੱਤੇ, ਤੇ ਐਵੀਡੈਂਸ ਦੇ ਉੱਤੇ ਗਵਾਹੀਆਂ ਹੋ ਰਹੀਆਂ ਨੇ।
ਮੇਰਾ ਨਾਮ ਐਡਵੋਕੇਟ ਨਿਖਿਲ ਭਾਰਦਵਾਜ ਹੈ ਜੀ। ਅੱਜ ਸਵਰਗੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਜੀ ਮਾਣਯੋਗ ਅਦਾਲਤ ਅਨੰਦਪੁਰ ਸਾਹਿਬ ਵਿੱਚ ਪੇਸ਼ ਹੋਏ। ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਇੱਕ ਐਲਬਮ ਸੀ ਐਲ ਚੈਪੋ, ਜੋ ਕਿਸੇ ਵੀ ਸ਼ਰਾਰਤੀ ਅਨਸਰਾਂ ਵੱਲੋਂ ਤਿੰਨ ਤੋਂ ਚਾਰ ਬੰਦਿਆਂ ਨੇ ਮਿਲ ਕੇ ਰਿਲੀਜ਼ ਕਰ ਦਿੱਤੀ, ਜੋ ਉਹਨਾਂ ਵੱਲੋਂ ਸਾਈਨ ਨਹੀਂ ਸੀ। ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਜੋ ਸ਼ਰਾਰਤੀ ਅਨਸਰ ਸੀ ਉਹਨਾਂ ਨੇ ਸਿੱਧੂ ਮੂਸੇਵਾਲਾ ਜੀ ਦੇ ਸਾਈਨ ਚੋਰੀ ਕਰਕੇ ਉਸ ਐਲਬਮ ਨੂੰ ਰਿਲੀਜ਼ ਕਰਤਾ ਪੈਸੇ ਕਮਾਉਣ ਦੇ ਮਾਧਿਅਮ ਨਾਲ। ਉਸ ਸੰਬੰਧੀ ਉਹ ਅੱਜ ਕੋਰਟ ਵਿੱਚ ਹਾਜ਼ਰ ਹੋਏ ਤੇ ਉਹਨਾਂ ਨੇ ਨਾਲ ਹੀ ਇਹ ਵੀ ਦੱਸਿਆ ਕਿ ਉਹ ਐਲਬਮ 'ਚ ਡੇ ਬਾਏ ਡੇ ਗਾਣਾ ਰਿਲੀਜ਼ ਕਰ ਰਹੇ ਸੀ YouTube ਤੇ, ਜਿਸ ਨਾਲ ਉਹਨਾਂ ਨੂੰ ਭਾਰੀ ਨੁਕਸਾਨ ਹੋਇਆ।
ਮੈਂ ਐਡਵੋਕੇਟ ਰਜਤ ਬੇਦੀ। ਅੱਜ ਸਿੱਧੂ ਮੂਸੇਵਾਲੇ ਜੀ ਦੇ ਪਿਤਾ ਬਲਕੌਰ ਸਿੰਘ ਜੀ ਸਾਡੇ ਵਿਚਕਾਰ ਪਹੁੰਚੇ ਸਨ। ਪੂਰੀ ਬਾਰ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ।
ਤੇ ਜਦੋਂ ਉਹਨਾਂ ਨੇ ਆਪਣੇ ਨਾਲ ਸਾਡੇ ਨਾਲ ਆਪਣੇ ਦੁੱਖ ਸਾਂਝੇ ਕੀਤੇ ਤੇ ਭਾਵੁਕ ਵੀ ਹੋਏ, ਪੂਰੀ ਬਾਰ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੇ ਕੇਸ ਦੀ ਪੈਰਵਾਈ ਤੇ ਮਾਣਯੋਗ ਅਦਾਲਤ ਨੇ ਵੀ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੀ ਜਿਹੜੀ ਕੇਸ ਦੀ ਪੈਰਵਾਈ ਹੈ ਸੁਚੱਜੇ ਢੰਗ ਨਾਲ ਕੀਤੀ ਜਾਵੇਗੀ।
ਔਰ ਉਹਨਾਂ ਨੇ ਸੰਤਾਲੀ ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਵੀ ਦਿੱਤਾ ਸੀਗਾ। ਔਰ ਜੈਲਸੀ ਵੀ ਹੁੰਦੀ ਹੈ, ਤੁਸੀਂ ਕਿਸੇ ਵੀ ਫੀਲਡ 'ਚ ਕੰਮ ਕਰਦੇ ਹੋ ਤਾਂ ਤੁਹਾਡੇ ਜਿਹੜੇ ਕੰਪੀਟੀਟਰ ਹੁੰਦੇ ਉਹ ਤੁਹਾਡੇ ਨਾਲ ਖਹਿੰਦੇ ਤਾਂ ਹੈਗੇ ਨਹੀਂ।
ਸਤਿ ਸ਼੍ਰੀ ਅਕਾਲ ਅੰਕਲ ਜੀ। ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਅਦਾਲਤ ਦੇ ਵਿੱਚ ਆਏ ਹੋ, ਕੀ ਕਾਰਨ ਹੈ, ਕਿਹਨਾਂ ਕਾਰਨਾਂ ਕਰਕੇ ਆਏ ਹੋ ਜੀ?
ਇੱਥੇ ਬੇਟਾ ਸਾਡਾ ਇੱਕ ਬੇਟੇ ਦੇ ਜਦੋਂ ਜਿੰਦਾ ਸੀ ਉਦੋਂ ਇੱਕ ਕੇਸ ਹੋਇਆ ਸੀਗਾ, ਸਾਡੇ ਗਾਣੇ ਕੁਝ ਬੰਦਿਆਂ ਨੇ, ਸ਼ਰਾਰਤੀ ਅਨਸਰਾਂ ਨੇ ਲੀਕ ਕੀਤੇ ਸੀਗੇ ਔਰ ਉਹਨਾਂ ਨੇ ਸੰਤਾਲੀ ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਵੀ ਦਿੱਤਾ ਸੀਗਾ। ਤਾਂ ਜਦੋਂ ਉਹਨਾਂ ਨੇ ਪਹਿਲਾ ਗਾਣਾ ਅਲਚੈਪੋ ਸਾਡਾ ਲੀਕ ਕਰਤਾ ਸੀ ਤਾਂ ਅਸੀਂ ਇੱਥੇ ਗੁਰੂ ਘਰ ਆਏ ਹੋਏ ਸੀਗਾ ਮੈਂ, ਤਾਂ ਅਸੀਂ ਇੱਥੇ ਕੰਪਲੇਂਟ ਕਰ ਗਏ ਸੀਗੇ ਉਦੋਂ। ਤਾਂ ਉਹੀ ਉਹ ਕੰਪਲੇਂਟ ਦੇ ਆਧਾਰ 'ਤੇ ਜਿਹੜਾ ਚੱਲ ਰਿਹਾ ਕੇਸ ਉਦੋਂ ਦਾ, ਤੇ ਉਹ ਕਾਫੀ ਬੰਦੇ ਕੈਨੇਡਾ ਵੀ ਪਹੁੰਚ ਗਿਆ, ਇੱਕ ਤਾਂ ਕਨਵਰ ਗਰੇਵਾਲ ਤਾਂ ਤਾਂ ਬਾਕੀ।